SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਗਰ ਦੇਖ ਰਹੇ ਹੋ ਫਸਟ ਟਾਈਮ ਸਾਡੇ ਚੈਨਲ ਨੂੰ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਅਗਰ ਦੇਖ ਰਹੇ ਹੋ ਇੰਸਟਾਗ੍ਰਾਮ ਪੇਜ ਤੋਂ ਤਾਂ ਫੋਲੋ ਤੇ ਲਾਈਕ ਜ਼ਰੂਰ ਕਰੋ। ਸੇਮ ਨਾਮ ਦੇ ਪੇਜ ਸਾਡਾ ਇੰਸਟਾਗ੍ਰਾਮ ਦੇ ਉੱਪਰ ਹੈਗਾ। ਇੰਸਟਾਗ੍ਰਾਮ ਦੇ ਉੱਪਰ ਤੁਹਾਨੂੰ ਰੀਲਸ ਵਗੈਰਾ ਮਿਲ ਜਾਂਦੀਆਂ ਨੇਗੀਆਂ, ਤਾਂ ਪ੍ਰੋਪਰ ਤੁਹਾਨੂੰ ਮੀਨਸ ਸੂਟ ਦੀ ਲੁੱਕ ਪਤਾ ਲੱਗ ਜਾਂਦੀ ਹੈਗੀ। ਇਹ ਪਹਿਲਾ ਸੂਟ ਹੈ ਜੀ, ਬਲੈਕ ਜੈਡ ਬਲੈਕ ਕਲਰ ਦੇ ਵਿੱਚ ਆ ਪਸ਼ਮੀਨੇ ਦਾ ਸੂਟ। ਅੱਜ ਦੀ ਜਿਹੜੀ ਕਲੈਕਸ਼ਨ ਹੋਏਗੀ ਉਹ ਵਿੰਟਰਸ ਨੂੰ ਰეკਮੈਂਡ ਕਰੇਗੀ। ਤਾਂ ਇਹਦੇ ਵਿੱਚ ਤੁਸੀਂ ਦੇਖੋਗੇ ਇਹ ਅਸੀਂ ਪਾਕਟ ਸਟਾਈਲ ਦਾ ਜਿਹੜਾ ਸੂਟ ਰੈਡੀ ਕੀਤਾਗਾ। ਨੈਕ ਦੇ ਉੱਤੇ Embroidery ਹੋਈ ਵੀ ਹੈ ਪੂਰੀ ਸੋਹਣੀ, ਤੇ ਇਹ ਅਸੀਂ ਜੈਕਟ ਟਾਈਪ ਵਾਂਗੂ ਜਿਵੇਂ ਆਪਣੇ ਇਦਾਂ ਕਰਕੇ ਜਾਣਗੀਆਂ ਇਹ ਸ਼ੋਲਡਰ ਦੇ ਉੱਪਰੋਂ। ਤੇ ਇਹ ਵਿਦਆਊਟ ਮੈਜ਼ਰਮੈਂਟਸ ਸੂਟ ਨਹੀਂ ਬਣ ਸਕਦਾ ਹੁੰਦਾਗਾ, ਇਹਦੀ ਸਾਨੂੰ ਪਹਿਲਾਂ ਮੈਜ਼ਰਮੈਂਟਸ ਚਾਹੀਦੀ ਹੁੰਦੀ ਆ, ਕਿਉਂਕਿ ਆਪਣੇ ਨਾਪ ਦੇ ਅਕੋਰਡਿੰਗ ਹੀ ਇਹਦੀ ਨੈਕ ਔਰ ਆਪਣੀ ਪਾਕਟਸ ਬਣਨਗੀਆਂ। ਇਹ ਜਿਵੇਂ ਪਾਕਟ ਵਾਲੇ ਸੂਟ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੇ ਆ। ਇੱਕ ਤਾਂ ਥੋੜਾ ਜਿਹਾ ਇਹ ਸੂਟ ਆਪਾਂ ਨੂੰ ਜਾਂ ਤਾਂ ਏ ਲਾਈਨ 'ਚ ਬਣਾਉਣਾ ਪੈਂਦਾ ਹੁੰਦਾ ਤੇ ਥੋੜਾ ਜਿਹਾ ਲੂਜ਼ ਲੁੱਕ ਵੀ ਰੱਖਣੀ ਪੈਂਦੀ ਹੈ। ਸਟ੍ਰੇਟ ਦੇ ਵਿੱਚ ਵੀ ਬਣਾਉਣਾ ਚਾਹੁੰਦੇ ਤਾਂ ਸਟ੍ਰੇਟ 'ਚ ਵੀ ਬਣਾ ਸਕਦੇ ਹੋ, ਬਟ ਜਿਹੜੀ ਲੂਜ਼ ਦੇ ਵਿੱਚ ਫਿਟਿੰਗ ਇਹਦੀ ਰੱਖਣੀ ਪੈਂਦੀ ਹੈ ਆਪਾਂ ਨੂੰ। ਨੈਕ ਡਿਜ਼ਾਈਨ ਤੁਸੀਂ ਚੈੱਕ ਕਰੋਗੇ, ਬਹੁਤ ਸੋਹਣਾ ਬਣਿਆ ਹੋਇਆ। ਫੈਬਰਿਕ ਦੇ ਉੱਪਰ ਜੈਡ ਦੇ ਵਿੱਚ ਜਿਹੜਾ ਬਲੈਕ ਕਲਰ ਆ ਜਾਂਦਾ, ਇਹਦੇ ਉੱਤੇ ਸਾਰੇ ਕਲਰ ਕੰਬੀਨੇਸ਼ਨ ਹੀ ਚੱਲ ਜਾਂਦੇ ਹੁੰਦੇ ਆ, ਜਿਹੜਾ ਵੀ ਤੁਸੀਂ ਕਲਰ ਕਹੋਗੇ, ਹਨਾ। ਤੇ ਇਹ ਅਸੀਂ ਗਾਜਰੀ ਯੈਲੋ ਤੇ ਆਪਣੀ ਸਕਿਨ ਟੋਨ ਦੇ ਨਾਲ ਇਹਨੂੰ ਮੀਨਸ ਕਸਟਮਾਈਜ਼ ਕੀਤਾਗਾ ਤੇ ਜਿਹੜਾ ਬਹੁਤ ਸੋਹਣਾ ਗਾ। ਅਗਰ ਤੁਸੀਂ ਇਹਦਾ ਦੁਪੱਟਾ ਕਰਵਾਉਣਾ ਚਾਹੋਗੇ ਤਾਂ ਟਾਈ ਡਾਈ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਲੱਗੇਗਾ ਟਾਈ ਡਾਈ ਦੇ ਵਿੱਚ, ਜਾਂ ਫਿਰ ਤੁਸੀਂ ਜੈਡ ਬਲੈਕ ਵੀ ਲੈ ਸਕਦੇ ਹੋ ਜਾਂ ਕੰਟਰਾਸਟ ਦਾ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਹੋਏਗੀ ਇਹਦੇ ਵਿੱਚ। ਤੇ ਫੈਬਰਿਕ ਦੀ ਆਪਾਂ ਹਮੇਸ਼ਾ ਕਹਿੰਦੇ ਵੀ ਇਹਦੇ ਤੇ ਕੋਈ ਲਿੰਟ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਬੁਰ ਵਗੈਰਾ ਨਹੀਂ ਆਏਗਾ, ਤੇ ਵਰਕ ਵੀ ਸਾਡਾ ਪੂਰਾ ਫੁੱਲੀ ਗਾਰੰਟੀ ਵਾਲਾ ਵਰਕ ਹੋਏਗਾ। ਵਰਕ ਦੇ ਵਿੱਚ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਬਾਕੀ ਇਹਦੀ ਬਾਜੂ ਵੀ ਬਣੀ ਹੋਈ ਹੈਗੀ ਇਸ ਤਰ੍ਹਾਂ, ਥੋੜੀ ਜਿਹੀ ਸਟਾਈਲ ਵਾਲੀ ਬਾਜੂ ਬਣਾਈ ਆਪਾਂ। ਤੁਸੀਂ ਦੇਖੋਗੇ ਇੱਥੇ ਪ੍ਰੋਪਰ ਕੱਟ ਪਵੇਗਾ ਸਿਲਾਈ ਦੇ ਸਟਿਚਿੰਗ ਦੇ ਦੌਰਾਨ, ਤੇ ਇਹ ਮੀਨਸ ਲੌਂਗ ਜਿਹੜੀ ਆਪਣੀ ਲੂਜ਼ ਵਾਲੀ ਬਾਜੂ ਆ ਉਹ ਬਣੇਗੀ, ਬਹੁਤ ਸੋਹਣੀ ਬਾਜੂ ਲੱਗੇਗੀ ਇਹਦੇ ਵਿੱਚ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਪੂਰਾ, ਚਾਹੇ ਬ੍ਰਸ਼ ਮਾਰ ਕੇ ਤੁਸੀਂ ਇਹਨੂੰ ਵਾਸ਼ ਕਰ ਲਿਓ, ਵਰਕ ਨੂੰ ਕੁਝ ਵੀ ਨਹੀਂ ਹੋਏਗਾ। ਅਗਲਾ ਸੂਟ ਦਿਖਾਉਣਾ ਤੁਹਾਨੂੰ, ਉਹ ਆਏਗਾ ਜੀ ਆਪਣਾ ਸਿਲਕ ਪਸ਼ਮੀਨਾ, ਜਿਹੜਾ ਕਿ ਅੱਜ ਕੱਲ੍ਹ ਬੜਾ ਚੱਲਿਆ ਹੋਇਆ ਟ੍ਰੈਂਡ ਦੇ ਵਿੱਚ ਹੈਗਾ ਇਸ ਸਾਲ। ਸਿਲਕ ਪਸ਼ਮੀਨਾ ਦੇ ਵਿੱਚ ਇਹ ਵਾਲਾ। ਇਹਦਾ ਕਲਰ ਆ ਜਿਹੜਾ ਮਤਲਬ ਕਿ ਮਹਿਰੂਨ ਔਰ ਰਾਣੀ ਸ਼ੇਡ ਦਾ ਕੰਬੀਨੇਸ਼ਨ ਹੈਗਾ। ਵੈਸੇ ਤੁਸੀਂ ਇਹਨੂੰ ਦੇਖੋਗੇ ਤਾਂ ਇਹਦੇ ਨੀਚੇ ਵਾਲੀ ਸਾਈਡ ਦੇਖੋ, ਇਧਰ ਇਦਾਂ ਪਰਪਲ ਵਾਲੀ ਆ ਗਈ, ਪਰਪਲ ਔਰ ਮਜੈਂਟਾ ਰਾਣੀ ਜਾਂ ਮਹਿਰੂਨ ਜਿਹਾ ਕਲਰ ਹੈ ਇਹ ਵਾਲਾ। ਤਾਂ ਇਹਦੇ ਉੱਤੇ ਆਪਾਂ ਕਰਵਾਇਆ ਜੀ ਮਿਰਰ ਵਰਕ।
ਦੇਖੋਗੇ ਤੁਸੀਂ ਮਿਰਰ ਵਰਕ ਦੀ ਪੂਰੀ ਫਿਨਿਸ਼ਿੰਗ ਆ। ਇਹ ਨਹੀਂ ਹੈਗਾ ਕਿ ਇਹਦੇ ਵਿੱਚੋਂ ਮਿਰਰ ਆ ਜਿਹੜੇ ਉਹ ਨਿਕਲ ਜਾਣਗੇ ਜਾਂ ਇਦਾਂ ਹੋ ਜਾਣਗੇ। ਪੈਨਲਸ ਜਾਂਦੀਆਂ ਨੇਗੀਆਂ, ਨੈਕ ਬਣਾਇਆ ਹੋਇਆ ਪੂਰਾ ਸੋਹਣਾ ਡਿਜ਼ਾਈਨ ਇਹਦਾ ਅਸੀਂ, ਤੇ ਬਾਕੀ ਵਿੱਚ ਵੀ ਸਾਰੇ ਮਿਰਰ ਲਗਾਏ ਹੋਏ ਹੈਗੇ ਇਹਦੇ ਵਿੱਚ। ਤੁਸੀਂ ਦੇਖੋਗੇ ਬਹੁਤ ਸੋਹਣੀ ਲੁੱਕ ਆਂਦੀ ਹੈ, ਪੂਰੀ ਕਲਾਸੀ ਜੀ ਰਾਇਲ ਲੁੱਕ ਵਾਲਾ ਇਹ ਸੂਟ ਹੈਗਾ। ਮਿਰਰ ਵਰਕ ਹੋਇਆ ਹੋਇਆ ਸਾਰਾ ਇਹਦੇ ਉੱਤੇ, ਸੂਟ ਦੇ ਉੱਤੇ। ਕਈ ਮੇਰੇ ਫਰੈਂਡਸ ਨੂੰ ਬੜਾ ਸ਼ੌਂਕ ਹੁੰਦਾ ਵੀ ਇੱਕ ਸੂਟ ਸਾਡੇ ਕੋਲ ਮਿਰਰ ਵਰਕ ਵਾਲਾ ਜ਼ਰੂਰ ਹੋਣਾ ਚਾਹੀਦਾ ਹੈਗਾ, ਤੇ ਇਹ ਆਪਣਾ ਸ਼ੌਂਕ ਤੁਸੀਂ ਇਹ ਸੂਟ ਬਾਏ ਕਰਕੇ ਪੂਰਾ ਕਰ ਸਕਦੇ ਹੋ। ਇਹਦੇ 'ਚ ਸਾਡੇ ਕੋਲ ਸਿਰਫ ਤੇ ਸਿਰਫ ਦੋ ਸੂਟ ਹੀ ਰੈਡੀ ਨੇ ਜੀ, ਸੇਮ ਕੰਬੀਨੇਸ਼ਨ ਆ, ਸੇਮ ਹੀ ਸੂਟ ਨੇਗੇ, ਦੋ ਸੂਟ ਰੈਡੀ ਨੇਗੇ ਤੇ ਤੁਸੀਂ ਬਾਏ ਕਰ ਸਕਦੇ ਹੋ। ਇਹ ਬਾਜੂ ਦਾ ਡਿਜ਼ਾਈਨਿੰਗ ਆਏਗੀ, ਬਾਜੂ ਦੇ ਉੱਪਰ ਵੀ ਪੂਰੀ ਹੈਵੀ ਦਿੱਤਾ ਹੋਇਆ ਆਪਾਂ, ਪੂਰੀ ਆਹ ਪੱਟੀ ਵੀ ਬਣਾਈ ਆ ਤੇ ਪੂਰੇ ਆਪਾਂ ਸਿੰਗਲ ਮਿਰਰ ਵੀ ਲਗਾਏ ਹੋਏ ਹੈਗੇ, ਠੀਕ ਹੈ। ਤੇ ਡਬਲ ਟੋਨ ਦੇ ਵਿੱਚ ਇਹ ਪਸ਼ਮੀਨਾ ਗਾ। ਇਹ ਦਾ ਰੇਟ ਜਿਹੜਾ ਨਾਰਮਲ ਪਸ਼ਮੀਨਾ ਥੋੜਾ ਜਿਹਾ ਰੇਟ ਇਹਦਾ ਫੈਬਰਿਕ ਦੇ ਅਪ ਹੁੰਦਾ, ਇਸ ਕਰਕੇ ਤੁਹਾਨੂੰ ਪ੍ਰਾਈਸ ਆ ਜਿਹੜਾ ਮੀਂਜੇ ਤੇ ਸ਼ੋ ਹੋ ਜਾਏਗਾ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੁੰਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੁੰਦੇ ਹੋ ਸਾਨੂੰ, ਡੀਐਮ ਕਰ ਸਕਦੇ ਹੋਗੇ। ਇਹ ਵੀ ਡਬਲ ਟੋਨ ਪਸ਼ਮੀਨੇ ਦੇ ਵਿੱਚ ਹੀ ਆ ਜਾਂਦਾ ਜੀ, ਡਬਲ ਟੋਨ ਜਿਹੜਾ ਸਿਲਕ ਪਸ਼ਮੀਨਾ ਗਾ। ਇਹ ਇੱਕ ਦਾ ਕਲਰ ਹੈਗਾ ਰਸਟ ਮਸਟਰਡ ਜਿਹਾ ਕਲਰ ਦੇ ਵਿੱਚ ਨਾਲ ਇਹਦੇ ਕੰਬੀਨੇਸ਼ਨ ਹੋਇਆ ਹੋਇਆ ਹੈਗਾ। ਇਹ ਰਸਟ ਕਲਰ ਹੈਗਾ ਇਧਰਲੀ ਸਾਈਡ, ਤੇ ਇਧਰਲੀ ਸਾਈਡ ਤੁਸੀਂ ਦੇਖੋਗੇ ਮਸਟਰਡ ਵਾਲਾ ਕਲਰ ਹੈਗਾ। ਇਹਦੇ ਉੱਪਰ ਵੀ ਇਸ ਤਰ੍ਹਾਂ ਹੀ ਦੋ ਪੈਨਲਸ ਪਹਿਲਾਂ ਜਾਂਦੀਆਂ ਨੇਗੀਆਂ ਆਪਣੀਆਂ, ਤੇ ਹਾਂਜੀ ਐਂ ਕਰਕੇ ਦੇਖੋ ਹੁਣ ਦੋ ਪੈਨਲ ਜਾਂਦੀਆਂ ਨੇ। ਇਹਦੇ ਥੋੜਾ ਵਰਕ ਹੋਰ ਹੈਵੀ ਚ ਆ ਜਾਂਦਾਗਾ, ਤੇ ਆਪਣਾ ਪਲਾ ਆਹ ਬਣੇ ਹੋਏ ਆਪਣੇ ਫਲਾਵਰ ਬਣੇ ਹੋਏ ਨੇਗੇ ਤਿੰਨ ਘੇਰੇ ਦੇ ਉੱਪਰ। ਤੇ ਮਿਨੀਮਮ ਘੇਰਾ ਤੁਸੀਂ ਬਾਈ ਰੱਖ ਸਕਦੇ ਹੋ, ਤੇ ਮੈਕਸਿਮਮ ਤਾਂ ਜਿੰਨਾ ਮਰਜ਼ੀ ਰੱਖ ਸਕਦੇ ਹੋ ਜੀ। ਇੱਥੋਂ ਤੱਕ ਜਿਵੇਂ ਦੇਖ ਲਓ, ਕਹਿ ਲਓ ਕਿ ਇੰਨਾ ਆ ਜਾਂਦਾ, ਉੱਧਰ ਵੀ ਉਨਾ ਆ ਜਾਊਗਾ, ਤੇ ਮੈਕਸਿਮਮ ਤੁਸੀਂ ਛੱਬੀ ਜਿੰਨਾ ਮਰਜ਼ੀ ਰੱਖ ਸਕਦੇ ਹੋ, ਮਿਨੀਮਮ ਬਾਈ ਰੱਖ ਸਕਦੇ ਹੋ ਜੀ ਇਹਦਾ ਘੇਰਾ ਜਿਹੜਾ। ਤੇ ਇਹਦਾ ਨੈਕ ਪੈਨਲ ਵੀ ਬਣਿਆ, ਪੈਨਲ ਦੇ ਨਾਲ ਨਾਲ ਨੈਕ ਵੀ ਬਣਿਆ ਹੋਇਆ ਹੈਗਾ। ਜ਼ੀਰੋ ਟਾਂਕੇ ਦੇ ਵਿੱਚ ਇਹ ਸਾਰਾ ਵਰਕ ਹੋਇਆ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਹਮੇਸ਼ਾ ਹੀ ਅਸੀਂ ਕਹਿੰਦੇ ਆ। ਇਹਦੇ ਨਾਲ ਦੇ ਸਾਡੇ ਪਹਿਲਾਂ ਵੀ ਸੂਟ ਕਈ ਰੈਡੀ ਹੋ ਚੁੱਕੇ ਨੇ, ਤੇ ਸੇਮ ਹੀ ਸੂਟ ਅਸੀਂ ਦੁਬਾਰਾ ਦੁਬਾਰਾ ਰੈਡੀ ਕਰ ਰਹੇ ਹਾਂ, ਜੋ ਜ਼ਿਆਦਾ ਪਸੰਦ ਕਰੇ ਜਾ ਰਹੇ ਨੇ ਫਰੈਂਡਸ ਦੇ ਦੁਆਰਾ। ਤੇ ਇਹਦਾ ਨੈਕ ਬਣਿਆ ਹੋਇਆ ਹੈਗਾ ਜੀ। ਇਹ ਮੈਂ ਪੂਰੀ ਤਹਿ ਨਹੀਂ ਖੋਲੀ ਹੈਗੀ ਇਹ ਸੂਟ ਦੀ। ਤੇ ਇੱਕ ਸਾਈਡ ਤੇ ਦੇਖੋ ਵਰਕ ਹੋਇਆ ਹੋਇਆ, ਇੱਕ ਸਾਈਡ ਤੇ ਵਰਕ ਦਾ ਆਪਾਂ ਨੂੰ ਹਮੇਸ਼ਾ ਬੈਨੀਫਿਟ ਰਹਿੰਦਾ ਕਿ ਆਪਾਂ ਜਿੰਨੀ ਮਰਜ਼ੀ ਹੈਵੀ ਬਾਟਮ ਬਣਵਾ ਸਕਦੇ ਹਾਂ। ਤੇ ਇਹ ਵਾਲਾ ਆ ਜਾਏਗਾ ਇਹਦੇ ਤੇ ਜੀ ਆਪਣੇ ਬਾਜੂ ਦੇ ਉੱਪਰ ਵਰਕ। ਦੇਖੋ ਬਹੁਤ ਸੋਹਣਾ ਵਰਕ ਬਾਜੂ ਦੇ ਉੱਪਰ ਆਏਗਾ, ਤੇ ਇਹਦਾ ਘੇਰੇ ਦਾ ਪੂਰਾ ਹੈਵੀ ਵਰਕ ਆ ਜਾਏਗਾ। ਅਗਲਾ ਵਾਲਾ ਜਿਹੜਾ ਸੂਟ ਆ, ਅੱਜ ਤੁਹਾਨੂੰ ਸਾਰੀ ਵੈਰਾਈਟੀ ਹੀ ਦਿਖਾਤੀ ਇੱਕ ਤਰ੍ਹਾਂ ਨਾਲ। ਜਿਹੜਾ ਬਲੈਕ ਵਾਲਾ ਆਇਆ ਸੀ ਉਹ ਪਲੇਨ ਪਸ਼ਮੀਨਾ ਸੀਗਾ, ਆਹ ਦੋਨੋਂ ਡਬਲ ਟੋਨ ਪਸ਼ਮੀਨੇ ਦੇ ਆ ਗਏ, ਤੇ ਇਹ ਵਾਲਾ ਆ ਗਿਆ ਜੀ ਚੈੱਕ ਪਸ਼ਮੀਨੇ ਦੇ ਵਿੱਚ। ਇਹਦੀ ਜਿਹੜੀ Embroidery ਹੋਈ ਵੀ ਉਹ ਕਸ਼ਮੀਰੀ ਵਾਲੀ ਹੋਈ ਵੀ ਆ, ਕਸ਼ਮੀਰੀ Embroidery ਕਰਵਾਈ ਅਸੀਂ ਵਰਕ ਆ ਜਿਹੜਾ। ਤੇ ਬਹੁਤ ਸੋਹਣੀ ਲੱਗਦੀ ਹੈਗੀ ਇਹ ਕਸ਼ਮੀਰੀ ਲੁੱਕ ਦੇ ਵਿੱਚ ਤੇ ਆਰੀ ਵਰਕ ਕਰਵਾਇਆ ਹੈਗਾ। ਦੇਖੋਗੇ ਤੁਸੀਂ ਸੂਟ ਨੂੰ, ਨੈਕ ਬਣਿਆ ਹੋਇਆ ਪੂਰਾ ਸੋਹਣਾ ਜੀ, ਬਹੁਤ ਸੋਹਣਾ, ਤੇ ਸਾਰੇ ਸੂਟ ਦੇ ਵਿੱਚ ਵੀ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ। ਕੰਬੀਨੇਸ਼ਨ ਇਹਦਾ ਕੰਟਰਾਸਟ ਜਿਹੜਾ ਉਹ ਬਹੁਤ ਸੋਹਣੇ ਲੱਗਦੇ ਨੇਗੇ। ਪੂਰਾ ਹੈਵੀ ਨੈਕ ਆ ਜਾਂਦਾ। ਅੱਜ ਕੱਲ੍ਹ ਤਾਂ ਜੀ ਪਹਿਲਾਂ ਕਈ ਵਾਰ ਕਹਿੰਦੇ ਸੀਗੇ ਵੀ ਨੈਕ ਦਾ ਉੱਪਰ ਵਰਕ ਕਰਾਉਣ ਦਾ ਕੋਈ ਫਾਇਦਾ ਨਹੀਂਗਾ, ਵੀ ਆਪਾਂ ਉੱਪਰ ਦੀ ਕੁਛ ਨਾ ਕੁਛ ਪਾ ਲੈਂਦੇ ਆ, ਪਰ ਜਿਹੜਾ ਇਸ ਸਾਲ ਜਿਹੜਾ ਟ੍ਰੈਂਡ ਆਇਆ ਉਹ ਇਹ ਆਇਆ ਕਿ ਤੁਸੀਂ ਇਹਦੇ ਨੀਚੇ ਦੀ ਹਾਈ ਨੈਕ ਕੋਈ ਵੀ ਸਕੀਵੀ ਵੀਅਰ ਕਰਨੀ ਆ ਤੇ ਉੱਪਰ ਦੀ ਕੱਲਾ ਸੂਟ ਵੀਅਰ ਕਰਨਾ। ਲੂਜ਼ ਫਿਟਿੰਗ ਵਾਲੇ ਸੂਟ ਜਾਣੀ ਇਸ ਸਾਲ ਚੱਲ ਰਹੇ ਨੇਗੇ। ਨੀਚੇ ਦੀ ਆਪਾਂ ਕੋਈ ਵੀ ਸਕੀਵੀ ਵਗੈਰਾ ਵੀਅਰ ਕਰ ਸਕਦੇ ਆਂਗੇ ਵੂਲਨ ਦੀ। ਤੇ ਇਹ ਵਾਲਾ ਵਰਕ ਆ ਜਾਏਗਾ ਇਹਦੇ ਤੇ ਬਾਜੂ ਦੇ ਉੱਪਰ, ਹੈਵੀ ਦੇ ਵਿੱਚ ਪੂਰਾ ਸੋਹਣਾ ਵਰਕ ਆਇਆ ਹੋਇਆ ਹੈਗਾ ਬਾਜੂ ਦੇ ਉੱਪਰ ਵੀ, ਤੇ ਬਾਕੀ ਇਹ ਆ ਗਿਆ ਇਹਦੇ ਨੈਕ ਦਾ ਵਰਕ। ਤੇ ਇਹ ਆਪਣਾ ਮਸਟਰਡ ਯੈਲੋ ਜਿਹਾ ਕਲਰ ਹੈਗਾ, ਮਸਟਰਡ ਕਲਰ ਕਹਿ ਸਕਦੇ ਆ ਇਹਨੂੰ, ਬਹੁਤ ਸੋਹਣਾ ਮਿੱਠਾ ਜਿਹਾ ਪਿਆਰਾ ਜਿਹਾ ਕਲਰ ਹੈਗਾ। ਤੇ ਇਸ ਤਰ੍ਹਾਂ ਦੇ ਸੂਟ ਤੁਸੀਂ ਇਹ ਵੀ ਬਾਏ ਕਰ ਸਕਦੇ ਹੋ, ਦੋ ਦੋ ਪੀਸ ਸਾਡੇ ਕੋਲ ਹੈਗੇ ਨੇ। ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਕਸਟਮਾਈਜ਼ ਕਰਵਾ ਸਕਦੇ ਹੋਗੇ। ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਜੀ ਸਾਡੇ ਕੋਲੇ, ਤੇ ਸਾਡੇ ਪਿਛਲੀਆਂ ਪ੍ਰੀਵੀਅਸ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ, ਉਹਨਾਂ ਵਿੱਚ ਤੁਹਾਨੂੰ ਪੂਰੀ ਡਿਟੇਲਿੰਗ ਮਿਲ ਜਾਏਗੀ ਹਰ ਚੀਜ਼ ਦੀ ਸਾਡੇ ਬਾਰੇ। ਤੇ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਵੇਗੀ, ਪਸੰਦ ਆਈ ਹੋਵੇਗੀ। Thank you so much for watching.